ਸਤਿ ਸ਼੍ਰੀ ਅਕਾਲ ਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅੱਜ ਸੂਟ ਦੀ ਕਟਿੰਗ। ਜਿਹੜਾ ਸੂਟ ਦਾ ਨਾਪ ਹੈ ਜੀ, ਉਹ ਹੈ ਜੀ ਤੀਰਾ ਇਹਦਾ 12 ਇੰਚ ਹੈ। ਕਮੀਜ਼ ਦੀ ਲੰਬਾਈ ਦਾ, ਪਹਿਲਾਂ ਕਮੀਜ਼ ਦੀ ਲੰਬਾਈ ਹੈ 37.5, ਘੇਰਾ ਇਹਦਾ 18 ਇੰਚ ਹੈ ਤੇ ਇਹ ਛਾਤੀ ਵੀ 18 ਇੰਚ ਹੈ। 18 ਇੰਚ ਛਾਤੀ ਦੇ ਹਿਸਾਬ ਨਾਲ ਅੱਜ ਤੁਹਾਨੂੰ ਕਟਿੰਗ ਦੱਸਦੇ ਹਾਂ ਜੀ। ਸੂਟ ਦੀ ਕਟਿੰਗ 18 ਇੰਚ ਛਾਤੀ ਦੇ ਹਿਸਾਬ ਨਾਲ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ। ਆ ਵੇਖ ਅੱਧਾ ਆ ਜਿਹੜਾ ਆ ਫਰੰਟ ਪੱਲਾ ਜੀ, ਆ ਬੈਕ ਪੱਲਾ। ਜਿਹੜਾ ਇਹਦਾ ਗਲੇ ਵਾਲਾ ਪਾਸਾ ਉਹ ਸਾਡੀ ਸਾਈਡ ਆ, ਮੋਢੇ ਵਾਲਾ ਪਾਸਾ ਤੁਹਾਡੀ ਸਾਈਡ ਹੈ ਜੀ। ਤੇ ਅੱਧਾ ਇੰਚ ਆਪਾਂ ਜਿਹੜਾ ਥੱਲੜਾ ਕੱਪੜਾ ਬੈਕ ਸਾਈਡ ਆ ਵਧਾ ਕੇ ਰੱਖੀ ਆ, ਸਾਈਡ ਆ ਜਿਹੜੀ ਉਹ ਘਟਾ ਕੇ ਰੱਖੀ, ਯਾਨੀ ਅਗਲਾ ਪਾਸਾ ਆਪਾਂ ਘੱਟ ਰੱਖਿਆ, ਪਿਛਲਾ ਪਾਸਾ ਅੱਧਾ ਇੰਚ ਆਪਾਂ ਜ਼ਿਆਦਾ ਰੱਖਿਆ। 18 ਇੰਚ ਛਾਤੀ ਦਾ ਕਮੀਜ਼ ਹੈ ਇਹ। ਆਪਾਂ ਹੁਣ ਦੱਸਦੇ ਹਾਂ ਜਿਹੜਾ ਇਹਦਾ ਤੀਰਾ ਇਹ ਪਊਗਾ ਜੀ 12 ਇੰਚ। ਤੀਰਾ ਪਾਵਾਂਗੇ ਜੀ ਆਪਾਂ ਇਹਦਾ 12 ਇੰਚ, 12 ਇੰਚ ਤੀਰਾ। ਤੇ ਗਲਾ ਜ਼ਿਆਦਾ ਨਹੀਂ ਹੈਗਾ ਇਹਦਾ, ਡੀਪ ਨਹੀਂ ਹੈਗਾ ਗਲਾ, ਤੇ ਇਹਦੇ ਲਈ ਫਿਰ ਆਪਾਂ ਪੂਰਾ ਹੀ ਰੱਖਿਆ ਆਪਾਂ ਇਹਨਾਂ ਦਾ ਤੀਰਾ। ਤੇ ਮੋਢਾ ਪਾਵਾਂਗੇ, ਪਾਇਆ ਜੀ ਆਪਾਂ 7 ਇੰਚ ਤੇ ਛਾਤੀ ਇਹਦੀ 18 ਇੰਚ। ਛਾਤੀ ਦਾ ਨਾਪ ਲਾਵਾਂਗੇ ਜੀ ਆਪਾਂ ਇੱਥੋਂ। ਆਪਾਂ ਆਹ ਮਾਰਜਨ ਸਿੱਧੇ ਕਰ ਲਾਂਗੇ ਜੀ। ਤੇ ਇਹ 'ਚ ਪਲੇਟਾਂ ਪਾਵਾਂਗੇ ਜੀ, ਇਹ ਕੱਪ ਪਲੇਟਾਂ ਵਾਲਾ ਸੂਟ ਬਣਾਵਾਂਗੇ ਆਪਾਂ। ਤੇ 7 ਇੰਚ ਆਪਾਂ ਪਲੇਟਾਂ ਵਾਲਾ ਰੱਖ ਲਿਆ। ਤੇ ਜਿਹੜੀ ਇਹਨਾਂ ਦੀ ਸਾਈਡ ਸਿਲਾਈ ਹੈ ਜੀ, ਉਹ ਪਊਗੀ 12.5 ਤੇ, ਕਿਉਂਕਿ ਭੈਣ ਪਤਲੀ ਹੈ ਕਾਫੀ, 12.5 ਤੇ ਇਹਨਾਂ ਦੀ ਸਾਈਡ ਸਿਲਾਈ ਪੈਂਦੀ ਹੈ ਜੀ ਇੱਥੇ। ਦੇਖੋ ਵਰਕ ਦੇ ਵਿੱਚ ਆ ਗਈ ਭੈਣ ਦੇ ਇਹ। ਭੈਣ ਕਾਫੀ ਪਤਲੇ ਆ। ਆਹ ਡੱਬਾ ਜੀ ਆਪਾਂ ਬਰਾਬਰ ਹੀ ਲਾਵਾਂਗੇ, 12 ਇੰਚ ਤੀਰਾ ਤੇ 12 ਇੰਚ ਹੀ ਆਪਾਂ ਇੱਥੇ ਛੱਡ ਕੇ ਤੇ ਆਪਾਂ ਇਸ ਤਰ੍ਹਾਂ ਬਿਲਕੁਲ ਸਿੱਧਾ ਡੱਬਾ ਬਣਾ ਲਾਂਗੇ। ਬੈਕ ਹੈ ਮੋਢਿਆਂ ਉਹ ਤੁਹਾਨੂੰ ਦੱਸਦੇ ਹਾਂ ਜੀ, ਉਹ ਆਪਾਂ ਤੁਹਾਨੂੰ ਇੱਥੋਂ ਨਾਪ ਦੱਸਿਆ ਸੀ, ਆਪਾਂ ਇਸ ਤਰ੍ਹਾਂ ਹੀ ਕਰ ਲਾਂਗੇ ਜੀ। ਵੀ 2.75, ਇੱਥੇ 2.75 ਦਾ ਸਪੇਸ ਬਚਦਾ ਜੀ ਇਸ ਤੇ ਤੇ ਇਹਦੇ ਸੰਨ 'ਚ, ਤੇ ਆਪਾਂ ਇਹਦਾ ਅੱਧ ਕਰਾਂਗੇ 2.75 ਦਾ। ਇਸ ਤਰ੍ਹਾਂ ਫੀਤਾ ਰੱਖ ਕੇ ਇਹਨੂੰ ਫੇਰ ਆਪਾਂ ਅੱਧਾ ਕਰ ਲਾਂਗੇ ਜੀ। ਤੇ ਜਿਹੜੀ ਆਹ ਵਾਲਾ ਪਾਇਆ ਆਪਾਂ ਟਾਈ, ਇਹ ਆਪਾਂ ਇੱਥੋਂ ਬਿਲਕੁਲ ਸਿੱਧੀ ਕਰ ਲਾਂਗੇ। ਇੱਥੋਂ ਆਪਾਂ ਬਿਲਕੁਲ ਇਹ ਸਿੱਧੀ ਕਰ ਲਾਂਗੇ। ਇਹ ਆਪਣੀ ਬੈਕ ਪਊਗੀ ਜੀ, ਇੱਥੋਂ ਇਸ ਸਾਈਡ ਤੋਂ ਆਪਣੀ ਬੈਕ ਗਲਾਈ ਪੈ ਜੂਗੀ। ਤੇ ਜਿਹੜਾ ਇਹਨਾਂ ਦੋਨਾਂ ਦਾ ਸੈਂਟਰ ਹੈ, ਮੈਂ ਤੁਹਾਨੂੰ ਜਮਾਂ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਇਹਦਾ ਸੈਂਟਰ ਆਪਾਂ ਫੇਰ ਕਰ ਲਾਂਗੇ। ਇਹਨਾਂ ਦੋਨਾਂ ਦਾ ਸੈਂਟਰ ਆਪਾਂ ਇਸ ਤਰ੍ਹਾਂ ਫੇਰ ਕਰ ਲਾਂਗੇ। ਇੱਥੋਂ ਆਪਣੀ ਫਰੰਟ ਦੀ ਗਲਾਈ ਪੈ ਗਈ ਇਸ ਤਰ੍ਹਾਂ। ਇਹਨਾਂ ਦੋਨਾਂ ਦਾ ਸੈਂਟਰ ਕਰਕੇ ਜੀ, ਜਿਹੜੀ ਆਹ ਸਿਲਾਈ ਹੈ ਇਸ ਤੋਂ ਆਪਾਂ ਚੱਕਾਂਗੇ। ਇਹ ਆਪਣੀ ਇੱਥੇ ਆਪਣੀ ਪਊਗੀ ਬੈਕ ਜੀ, ਤੇ ਇਸ ਤੋਂ ਆਪਾਂ ਅੱਧਾ ਇੰਚ ਜਿਹੜਾ ਆਪਣਾ ਡੱਬਾ ਬਣਦਾ ਜੀ, ਇਸ ਤੋਂ ਆਪਾਂ ਅੱਧਾ ਇੰਚ ਅੱਗੇ ਲਿਜਾ ਕੇ ਇੱਥੇ ਆਪਾਂ ਅੱਧਾ ਇੰਚ ਵੀ ਲਿਜਾ ਸਕਦੇ ਹਾਂ। ਇਹਨਾਂ ਦੋਨਾਂ ਦਾ ਸੈਂਟਰ ਵੀ ਕਰ ਸਕਦੇ ਹਾਂ। ਇਹਨਾਂ ਦੋਨਾਂ ਦਾ ਵਿੱਚ ਬਿਲਕੁਲ ਵਿਚਾਲੜਾ ਹਿੱਸਾ ਕਰਕੇ ਨਿਸ਼ਾਨੀ ਲਾ ਕੇ ਉੱਥੋਂ ਆਪਾਂ ਅਗਲੇ ਹਿੱਸੇ ਦੀ ਗਲਾਈ ਪਾ ਸਕਦੇ ਹਾਂ। ਇਹ ਸਾਨੂੰ ਮਾਰਕੀਟ ਦੇ ਵਿੱਚੋਂ 30 ਰੁਪਈਆਂ ਦਾ ਮਿਲਿਆ ਜੀ, ਤੇ ਤੁਸੀਂ ਵੀ ਲਿਆ ਸਕਦੇ ਹੋ। ਇਹਦੇ ਨਾਲ ਗਲਾਈ ਬਹੁਤ ਸੋਹਣੀ ਪੈਂਦੀ ਹੈ ਜੀ, ਤੇ ਤੁਸੀਂ ਇਹ ਲਿਆ ਸਕਦੇ ਹੋ। ਜਿਵੇਂ ਹੁਣ ਬੱਚੀਆਂ ਨੂੰ ਜਿਹੜੀਆਂ ਆਪਾਂ ਨਵੇਂ ਸਿੱਖਦੇ ਹਾਂ, ਉਹਨਾਂ ਨੂੰ ਆਪਾਂ ਨੂੰ ਗਲਾਈ ਨਹੀਂ ਪਾਉਣੀ ਆਉਂਦੀ, ਤੇ ਇਹਦੇ ਨਾਲ ਗਲਾਈ ਵੇਖੋ ਬਹੁਤ ਸੋਹਣੀ ਗਲਾਈ ਪੈਂਦੀ ਹੈ। ਇਹ ਆਪਣੀ ਬੈਕ ਪੱਲੇ ਦੀ ਗਲਾਈ ਪੈ ਗਈ ਤੇ ਇਹ ਆਪਣੀ ਫਰੰਟ ਦੀ ਪਊਗੀ। ਇਹਦੇ ਨਾਲ ਗਲਾਈ ਬਹੁਤ ਸੋਹਣੀ ਤਰੀਕੇ ਨਾਲ ਗਲਾਈ ਪੈਂਦੀ ਹੈ। ਆਹ ਆਪਣੀ ਫਰੰਟ ਪੱਲੇ ਦੀ ਗਲਾਈ ਪੈ ਗਈ, ਆਹ ਆਪਣੀ ਬੈਕ ਦੀ ਪੈ ਗਈ। ਤੇ ਇਹ ਭੈਣ ਦਾ ਸਾਹਮਣਾ ਜੀ, ਸਾਹਮਣਾ ਤੇ ਤੀਰਾ ਸੇਮ ਹੀ ਹੈ ਕਿਉਂਕਿ ਪਤਲੇ ਆ ਭੈਣ, ਤੇ ਇਹਨਾਂ ਦਾ ਸਾਹਮਣਾ ਵੀ 12 ਇੰਚ ਹੀ ਹੈ, ਬਹੁਤ ਜ਼ਿਆਦਾ ਪਤਲੇ ਆ ਇਹ। ਆਹ ਵੇਖੋ, ਸਾਹਮਣਾ ਵੀ ਇਹਨਾਂ ਦਾ 12 ਇੰਚ ਹੀ ਰਹਿ ਗਿਆ ਤੇ ਇਹਨਾਂ ਦਾ ਤੀਰਾ ਵੀ 12 ਇੰਚ ਸੇਮ ਹੀ ਇਹਨਾਂ ਦਾ। ਤੇ ਕਈ ਭੈਣਾਂ ਦਾ ਸਾਹਮਣਾ ਜ਼ਿਆਦਾ ਹੁੰਦਾ। ਹੁਣ ਆਪਾਂ ਇੱਥੇ ਲਾਵਾਂਗੇ ਜੀ ਇਹਨਾਂ ਦੀ ਕਮਰ ਦਾ ਨਿਸ਼ਾਨ। ਕਮਰ ਹੈ ਇਹਨਾਂ ਦੀ ਸਿਰਫ 16 ਇੰਚ, ਤੇ ਆਪਾਂ ਇੱਥੇ ਪਲੇਟਾਂ ਪਾਉਣੀਆਂ ਜੀ। ਇਹਦੇ ਲਈ ਆਪਾਂ ਅੱਧਾ ਇੰਚ ਜ਼ਿਆਦਾ ਲਾਵਾਂਗੇ, ਆਪਾਂ 8.5 ਲਾਵਾਂਗੇ। ਤੇ ਹਿੱਪ ਹੈ ਭੈਣ ਦੀ 18 ਇੰਚ ਜੀ, 18 ਇੰਚ ਭੈਣ ਦੀ ਹਿੱਪ ਹੈ, 18 ਇੰਚ ਦੀ ਹਿੱਪ। ਤੇ ਇਹਨਾਂ ਨੂੰ ਆਪਾਂ ਬਿਲਕੁਲ ਸਿੱਧੇ ਕਰ ਦਿਆਂਗੇ ਜੀ ਨਿਸ਼ਾਨਾਂ ਨੂੰ। ਆਹ ਨਿਸ਼ਾਨ ਤਾਂ ਬਿਲਕੁਲ ਸਿੱਧੇ ਕਰ ਦਿਆਂਗੇ ਜੀ। ਜਿਹੜੇ ਉੱਪਰਲੇ ਨਿਸ਼ਾਨ ਇਹਨਾਂ ਦੇ ਵਿੱਚ ਆਪਾਂ ਹਲਕੀ ਜਿਹੀ ਗਲਾਈ ਪਾਵਾਂਗੇ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਇਹਦੀਆਂ ਪਲੇਟਾਂ ਜੀ 18.5 ਇੰਚ ਛਾਤੀ ਦੀਆਂ ਪਲੇਟਾਂ ਪੈਣਗੀਆਂ 10.5 ਤੇ, 10.5 ਤੇ ਪਲੇਟ ਪਊਗੀ ਜੀ 18 ਇੰਚ ਛਾਤੀ ਦੀ। ਤੇ ਇਹ ਭੈਣ ਮੈਰਿਡ ਹੈ, ਜੇ ਤੁਸੀਂ ਅਨਮੈਰਿਡ ਆ ਤੇ 10 ਤੇ ਵੀ ਪਲੇਟ ਤੁਹਾਡੀ ਬਹੁਤ ਵਧੀਆ ਆਊਗੀ ਜੀ, ਤੁਸੀਂ 10 ਇੰਚ ਤੇ ਵੀ ਪਾ ਸਕਦੇ ਆ। ਇਹ ਭੈਣ ਥੋੜ੍ਹੀ ਮੈਰਿਡ ਹੈ ਤੇ ਇਹ 10.5 ਤੇ ਆਪਾਂ ਇੱਥੇ ਪਲੇਟ ਪਾਵਾਂਗੇ ਜੀ 11 ਤੇ, ਕਿਉਂਕਿ ਅੱਧਾ ਇੰਚ ਆਪਣਾ ਉੱਪਰ ਮਾਰਜਨ ਚਲਾ ਜਾਊਗਾ। ਇਹਦੇ ਲਈ ਆਪਾਂ 11 ਇੰਚ ਤੇ ਪਲੇਟ ਪਾਉਣੀ ਹੈ ਜੀ। ਇਹ ਨਹੀਂ ਹੈਗਾ ਵੀ ਆਪਾਂ ਇੱਥੇ 10.5 ਤੇ ਰੱਖ ਲਾਂਗੇ, ਫਿਰ ਜਦੋਂ ਆਪਾਂ ਅੱਧਾ ਇੰਚ ਉੱਤੇ ਮਾਰਜਨ 'ਚ ਚਲਾ ਗਿਆ ਤੇ ਫਿਰ ਇਹ ਪਲੇਟ ਆਪਣੀ ਉੱਚੀ ਹੋ ਜਾਊਗੀ। ਤੇ ਆਪਾਂ ਰੱਖਾਂਗੇ ਜੀ ਇਹਨੂੰ 11 ਇੰਚ ਤੇ। ਤੇ ਇਹ ਜਿਹੜਾ ਫਰੰਟ ਪੱਲੇ ਤੋਂ ਸਾਰਾ ਨਾਪ ਜੀ ਫਰੰਟ ਪੱਲੇ ਤੋਂ ਹੀ ਲਿਆ ਜਾਂਦਾ, ਬੈਕ ਪੱਲਾ ਨਾ ਤੁਸੀਂ ਵਿੱਚ ਲਾਇਆ ਕਰੋ। ਤੇ ਜਿਹੜਾ ਪਲੇਟਾਂ ਦਾ ਵਿਚਾਲੇ ਸਪੇਸ ਆਪਾਂ ਇਹ 6 ਇੰਚ, ਇਹ ਆਪਾਂ 6 ਇੰਚ ਹੀ ਰੱਖਾਂਗੇ ਜੀ, ਕਿਉਂਕਿ ਭੈਣ ਬਹੁਤ ਪਤਲੀ ਆ।
ਪਤਲੀ ਕਰਕੇ ਤੁਹਾਨੂੰ ਨਾਪ ਤੋਂ ਹੀ ਪਤਾ ਲੱਗੀ ਜਾਂਦਾ ਹੋਊਗਾ। ਤੇ 6 ਇੰਚ ਹੀ ਆਪਾਂ ਲੰਬਾਈ ਰੱਖਾਂਗੇ ਜੀ ਇਹਨਾਂ ਪਲੇਟਾਂ ਦੀ। ਇਸ ਤਰ੍ਹਾਂ ਪਲੇਟਾਂ ਦੇ ਤੁਸੀਂ ਨਿਸ਼ਾਨ ਲਾ ਸਕਦੇ ਹੋ। ਤੇ ਅੱਧਾ ਅੱਧਾ ਸਾਈਡ ਆਪਾਂ ਦੋਨਾਂ ਪਲੇਟਾਂ ਦੇ ਵਿਚਕਾਰੋਂ ਲੈ ਲਾਂਗੇ ਜੀ। ਅੱਧਾ ਇੰਚ ਆਪਾਂ ਇੱਧਰੋਂ ਲੈ ਲਾਂਗੇ, ਅੱਧਾ ਇੰਚ ਆਪਾਂ ਇੱਧਰੋਂ ਲੈ ਲਾਂਗੇ। ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਆਪਸ 'ਚ ਮਿਲਾ ਦਿਆਂਗੇ। ਫਿਰ ਆਪਾਂ ਨੂੰ ਨਾ ਥੋੜ੍ਹੀ ਜਿਹੀ ਗਲਾਈ ਪਾਉਣੀ ਸੌਖੀ ਹੋ ਜਾਂਦੀ ਹੈ। ਜਿਵੇਂ ਤੁਸੀਂ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜੇ ਬਿਗਨਰ ਹੁੰਦੇ ਆ, ਆਪਾਂ ਨਵੇਂ ਆਪਾਂ ਸਿੱਖਦੇ ਹਾਂ ਕੱਪੜੇ, ਤੇ ਉਹ ਇਸ ਤਰ੍ਹਾਂ ਲਾ ਲਿਆ ਕਰ ਨਿਸ਼ਾਨੀਆਂ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਬਿਲਕੁਲ ਵੀ। ਆਪਣੇ ਆਪ ਹੀ ਪਲੇਟ ਦੀ ਗਲਾਈ ਪੈ ਜਾਂਦੀ ਹੈ, ਕੋਈ ਚੁੰਡ ਨਹੀਂ ਨਿਕਲਦੀ ਗੀ। ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਾ ਲਿਆ ਕਰੋ, ਫਿਰ ਨਾ ਹੀ ਤਾਂ ਵੱਧ ਘੱਟ ਮਾਰਜਨ ਆਵੇ ਤੇ ਮਾਰਜਨ ਵੀ ਉਨਾ ਹੀ ਆਉਂਦਾ ਫਿਰ ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ। ਇਹ ਨਹੀਂ ਹੈਗਾ ਵੀ ਇੱਕ 'ਚ ਵੱਧ ਆ ਗਿਆ, ਇੱਕ 'ਚ ਘੱਟ। ਇਸ ਤਰ੍ਹਾਂ ਤੁਸੀਂ ਨਾ ਲਾ ਲਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਾਈਡ ਪਲੇਟਾਂ ਪੈਣ ਦੀਆਂ ਕਿਵੇਂ ਪੈਣਗੀਆਂ। ਜਿਹੜਾ ਆਪਾਂ ਇੱਥੇ ਕਾਰਨਰ ਬਣਾਇਆ ਸੀ, ਇਸ ਕਾਰਨਰ ਤੋਂ ਲੈ ਕੇ ਇਸ ਪਲੇਟ ਦੇ ਬਰਾਬਰ ਰੱਖ ਲਿਓ ਜੀ। ਇੱਥੋਂ ਇਹ ਪੈਣ ਦਾ 1.5 ਇੰਚ ਦਾ ਮਾਰਜਨ ਰਹੂਗਾ ਜੀ, ਸਿਰਫ 1.5 ਇੰਚ ਦਾ ਮਾਰਜਨ ਰੱਖਾਂਗੇ ਆਪਾਂ ਇਹਨਾਂ ਨੇ ਪਲੇਟਾਂ ਦੇ ਵਿੱਚ। ਇਸ ਤਰ੍ਹਾਂ ਤੁਸੀਂ ਸਿੱਧੀ ਨਿਸ਼ਾਨੀ ਲਾ ਸਕਦੇ ਹੋ। ਤੇ ਆ ਵੇਖੋ, ਪਲੇਟ ਦਾ ਵੈਸੇ ਸੈਂਟਰ ਹੋ ਗਿਆ। ਤੇ ਆਹ ਪਲੇਟ, ਜੇ ਆਹ ਪਲੇਟ ਨੂੰ ਮਿਣ ਲਿਆ ਕਰੋ ਤੁਸੀਂ, ਜਿਵੇਂ 6 ਇੰਚ ਤੇ ਆ ਪਲੇਟ ਆਪਣੀ, ਇਹਦਾ ਸੈਂਟਰ 3 ਇੰਚ ਹੋ ਗਿਆ। 3 ਇੰਚ ਤੇ ਕਮਰ ਬਣਦੀ ਹੈ ਜੀ। 3 ਇੰਚ ਦੇ ਇਹਦਾ ਨਾ ਵਿਚਾਲੜਾ ਜਿਹੜੀ ਪਲੇਟ, ਜਿਹੜੀ ਆਪਾਂ ਵੱਡੀ ਪਲੇਟ ਪਾਉਣੀ, ਇਹਦਾ ਵਿਚਾਲਾ ਹੁੰਦਾ, ਉੱਥੇ ਆਪਣੀ ਕਮਰ ਬਣੂਗੀ ਜਮਾ ਬਿਲਕੁਲ। ਉੱਥੋਂ ਫਿਰ ਤੁਸੀਂ ਆਹ ਪਲੇਟ, ਸਾਈਡ ਵਾਲੀ ਪਲੇਟ ਉੱਥੋਂ ਚੱਕਣੀ ਹੈ ਜੀ। ਜਿਹੜੀ ਆਹ ਪਲੇਟ ਪਾਈ ਆ, ਇਹਦਾ ਸੈਂਟਰ ਕਰ ਲਓ 3 ਇੰਚ, ਇਹਦੇ ਵਿਚਾਲੇ ਫਿਰ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ। ਤੇ ਇੱਥੋਂ ਤੁਸੀਂ ਦੂਜੀ ਪਲੇਟ ਇਸ ਸਾਈਡ ਤੋਂ ਚੱਕਣੀ ਹੈ ਜੀ, ਆਹ ਪਲੇਟ ਦੇ ਸੈਂਟਰ ਚੋਂ। ਤੇ ਇਹ ਆਪਾਂ ਵੇਖੋ 1.5 ਇੰਚ ਦਾ ਮਾਰਜਨ ਹੀ ਆਪਾਂ ਇਹਦਾ ਰੱਖਾਂਗੇ। ਤਿੰਨਾਂ ਪਲੇਟਾਂ ਦਾ ਆਪਸ 'ਚ 1.5-1.5 ਇੰਚ ਦਾ ਮਾਰਜਨ ਰੱਖਾਂਗੇ। ਇਹ ਪਲੇਟ ਇੱਥੋਂ ਇਸ ਤਰ੍ਹਾਂ ਨਿਕਲ ਜੂਗੀ। ਇਹ ਰੇਪ ਪੈਂਦੀ ਹੈ ਜੀ ਪਲੇਟਾਂ। ਆਹ ਦੇਖੋ, ਹੁਣ ਇਹ ਤਿੰਨਾਂ ਪਲੇਟਾਂ ਦਾ ਜਿਹੜਾ ਆਪਸ 'ਚ ਮਾਰਜਨ ਹੈ 1.5-1.5 ਇੰਚ ਹੋਣਾ ਚਾਹੀਦਾ ਜੀ, ਫਿਰ ਆਪਣੀਆਂ ਪਲੇਟਾਂ ਸਹੀ ਪੈਣਗੀਆਂ। 1.5 ਇੱਧਰੋਂ ਹੋ ਗਿਆ, ਫਿਰ 1.5 ਇਹਦਾ ਹੋ ਗਿਆ ਤੇ 1.5 ਹੀ ਇਹਦਾ ਹੋ ਗਿਆ। ਵੀ ਜਿਵੇਂ ਹੁਣ ਆਪਾਂ ਵੇਖੀਏ ਆਹ ਪਲੇਟਾਂ, ਜਿਹੜੀ ਆਹ ਪਲੇਟ ਤੇ ਆਹ ਪਲੇਟ ਦਾ ਸੈਂਟਰ ਹੈ, ਆਹ ਵੇਖੋ ਇਸ ਤਰ੍ਹਾਂ ਬਣਨੀ। ਇਹਨਾਂ ਦੋਨਾਂ ਦੇ ਵਿਚਾਲੇ ਆਹ ਪਲੇਟ ਆਵੇ, ਦੋਨਾਂ ਦੇ ਵਿਚਾਲੇ ਜਿਹੜੀ ਆਪਾਂ ਉੱਪਰੋਂ ਲੈ ਕੇ ਆਉਂਦੇ ਹਾਂ ਪਲੇਟ, ਇਹ ਇਹਨਾਂ ਦੋਨਾਂ ਦੇ ਵਿਚਾਲੇ ਆਵੇ ਜੀ। ਬਸ ਆਹ ਆਪਣੇ ਪੂਰੇ ਨਿਸ਼ਾਨ ਲੱਗ ਗਏ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਹਾਂ। ਜਿਹੜਾ ਆਪਾਂ ਮਾਰਜਨ ਹੈ, ਆਪਾਂ ਬੈਕ ਪੱਲੇ ਦੀ ਕਟਾਈ ਕਰਾਂਗੇ ਜੀ।
ਤੁਸੀਂ ਇਸ ਤਰ੍ਹਾਂ ਸਕੇਲ ਲਿਆ ਕੇ ਗਲਾਈ ਪਾ ਸਕਦੇ ਹੋ, ਜੇ ਜਿਹੜੀਆਂ ਭੈਣਾਂ ਨਹੀਂ ਗਲਾਈ ਪਾਉਣੀ ਆਉਂਦੀ ਜੀ। ਬਹੁਤ ਸੋਹਣੀ ਗਲਾਈ ਪੈਂਦੀ ਹੈ ਇਹਦੇ ਨਾਲ, ਕਾਫੀ ਗਲਾਈਆਂ ਪੈ ਜਾਂਦੀਆਂ। ਜਿਵੇਂ ਆਪਾਂ ਪੈਂਟ ਪਲਾਜ਼ੋ ਸਿਲਾਈ ਕਰਦੇ ਹਾਂ, ਉਹਨਾਂ ਦੀ ਗਲਾਈ, ਉਹਨਾਂ ਦੀ ਵੀ ਵੇਖ ਆਪਾਂ ਆਸਣ 'ਚ ਗਲਾਈ ਪਾਉਂਦੇ ਹਾਂ, ਉਹ ਗਲਾਈਆਂ ਸਭ ਇਹਦੇ ਨਾਲ ਪੈ ਜਾਂਦੀਆਂ। ਗਲੇ ਦੀ ਗਲਾਈ ਬਹੁਤ ਸੋਹਣੀ ਬਣ ਜਾਂਦੀ ਹੈ ਇਹਦੀ। ਤੇ ਆਪਾਂ ਤੁਹਾਨੂੰ ਗਲੇ ਦੀ ਗਲਾਈ ਵੀ ਇਹਦੇ ਨਾਲ ਪਾ ਕੇ ਰੱਖਾਂਗੇ। ਇਹ ਕਾਫੀ ਤੇ ਜ਼ਿਆਦਾ ਮਹਿੰਗੇ ਨਹੀਂ ਹੁੰਦੇ, 30-30 40-40 ਰੁਪਈਆਂ ਦੇ ਆ ਜਾਂਦੇ। ਜਿੱਥੋਂ ਆਪਾਂ ਰੀਲਾਂ ਵਗੈਰਾ ਆਪਾਂ ਹੋਰ ਸਮਾਨ ਲੈਂਦੇ ਹਾਂ ਜੀ, ਉੱਥੋਂ ਇਹ ਬੜੀ ਆਸਾਨੀ ਨਾਲ ਮਿਲ ਜਾਂਦੇ ਆ। ਤੇ ਇੱਥੇ ਆਪਾਂ ਟੋਕ ਲਾ ਲਾਂਗੇ ਜੀ, ਟੋਕਾਂ ਲਾਉਣੀਆਂ ਬਹੁਤ ਜ਼ਰੂਰੀ ਹੈ। ਤੇ ਇਹਦੇ ਆਪਾਂ ਸਿਰਫ ਉੱਪਰਲੇ ਫਰੰਟ ਪੱਲੇ 'ਤੇ ਲਾ ਲਾਂਗੇ ਟੋਕ, ਤਾਂ ਕਿ ਆਪਾਂ ਨੂੰ ਫਿਰ ਪਲੇਟ ਦਾ ਪਤਾ ਲੱਗ ਜਾਂਦਾ ਵੀ ਇੱਥੋਂ ਜੇ ਪਲੇਟ ਚੱਕੀ ਜਾਊਗੀ, ਪਲੇਟ ਦਾ ਸੌਖਾ ਹੋ ਜਾਂਦਾ। ਫਿਰ ਆਪਾਂ ਜਦੋਂ ਆਪਾਂ ਆਹ ਪਲੇਟ ਲਾ ਲੈਂਦੇ ਹਾਂ ਜੀ। ਤੇ ਇੱਥੇ ਆਪਾਂ ਹਲਕੀ ਜਿਹੀ ਕਾਟ ਪਾਵਾਂਗੇ ਕਿਉਂਕਿ ਭੈਣ ਪਤਲੀ ਹੈ ਤੇ ਕੱਪੜਾ ਜਿਹਾ ਨਾ ਇਕੱਠਾ ਹੋ ਜਾਏ। ਇਸ ਤਰ੍ਹਾਂ ਆਪਣਾ ਫਰੰਟ ਪੱਲਾ ਤੇ ਆਪਣਾ ਬੈਕ ਪੱਲਾ ਹੋ ਗਿਆ। ਤੇ ਹੁਣ ਆਪਾਂ ਫਰੰਟ ਪੱਲੇ ਦੀ ਕਾਟ ਵੀ ਪਾ ਦਿਆਂਗੇ। ਫਰੰਟ ਪੱਲੇ ਦੀ ਕਾਟ ਵੀ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਦੇਖੋ, ਆਪਣੇ ਫਰੰਟ ਦੀ ਕਾਟ ਪੈ ਗਈ, ਆਪਣੀ ਬੈਕ ਪੱਲੇ ਦੀ ਪੈ ਗਈ। ਪਹਿਲਾਂ ਵੀ ਵੀਡੀਓ ਪਾਈ ਹੈ ਜੀ, ਪੂਰੀ ਪ੍ਰੋਪਰ ਵੀਡੀਓ ਪਾਈ ਹੈ ਆਪਣੀ ਹਾਂ ਦੇ ਉੱਪਰ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਉਹਦੇ ਉੱਪਰ ਪੂਰੀ ਸਾਰੀ ਕਾਟ ਦੱਸੀ ਹੈ, ਪਰ ਅੱਜ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਤੇ ਇਹਦੀ ਆਪਾਂ ਲੰਬਾਈ 18 ਇੰਚ ਸੀ, 18 ਇੰਚ ਦਾ ਆਪਾਂ ਤੀਜਾ ਕਰਿਆ, ਤਿੰਨ ਹਿੱਸੇ ਤੀਜਾ ਭਾਗ ਕੀਤਾ, ਉਹ ਬਣ ਗਿਆ ਜੀ 6 ਇੰਚ। 6 ਤੇ 6 12 ਤੇ 6 18, 6 ਇੰਚ ਬਣ ਗਿਆ। 6 ਇੰਚ ਦੇ ਵਿੱਚ ਆਪਾਂ 1.5 ਇੰਚ ਐਕਸਟਰਾ ਕਰ ਲਿਆ, 7.5 ਇੰਚ ਭੈਣ ਦੇ ਮੋਢਾ ਪਊਗਾ ਜੀ। ਜਿੰਨੀ ਵੀ ਛਾਤੀ ਹੁੰਦੀ ਉਹਦਾ ਤੀਜਾ ਭਾਗ ਕਰ ਲਿਆ ਕਰੋ ਜੀ। ਜਿਵੇਂ ਹੁਣ ਛਾਤੀ ਹੋ ਗਈ ਆਪਣੇ ਕੋਲ 21 ਇੰਚ, 21 ਦਾ ਤੀਜਾ ਭਾਗ ਕਰ ਲਿਆ, 1 7 7 2 7 4 3 7 21, 21 ਦੇ ਵਿੱਚ 7, 7 ਦੇ ਵਿੱਚ ਤੁਸੀਂ 1.5 ਇੰਚ ਹੋਰ ਪਾ ਲਿਆ, 8.5 ਇੰਚ ਮੋਢਾ ਪਊਗਾ। ਇਸ ਤਰ੍ਹਾਂ ਤੁਸੀਂ ਇਹ ਵੀ ਕਰ ਸਕਦੇ ਹੋ, ਨਾਲੇ ਤੁਹਾਨੂੰ ਸੌਖਾ ਰਹਿੰਦਾ ਹੈਗਾ। ਕਿਸੇ ਵੀ ਮੋਢੇ ਦਾ ਕੋਈ ਵੀ ਨਾਪ ਹੋਵੇ, ਜਿਵੇਂ ਹੁਣ ਇੱਥੇ 16 ਇੰਚ ਹੁੰਦੀ ਛਾਤੀ, 16 ਦਾ ਆਪਾਂ ਤੀਜਾ ਕਰ ਲੈਂਦੇ, 16 ਦਾ ਤੀਜਾ ਕਿੰਨਾ ਹੁੰਦਾ ਸੀ?
5.5 ਹੁੰਦਾ, 5.5 ਹੁੰਦਾ ਜੀ। 5.5 ਦੇ ਵਿੱਚ ਆਪਾਂ 1.5 ਪਾਉਂਦੇ ਤੇ 7 ਇੰਚ ਮੋਢਾ ਪੈ ਜਾਂਦਾ, 7 ਇੰਚ ਮੋਢਾ ਪੈਂਦਾ। ਤੇ ਇਹਦੇ ਲਈ ਜਿਵੇਂ ਹੁਣ ਮੇਰੇ ਕੋਲੇ 18 ਇੰਚ ਛਾਤੀ ਸੀ, 18 ਇੰਚ ਦਾ ਤੀਜਾ ਭਾਗ ਕਰ ਲਿਆ। ਆਪਾਂ ਤੁਹਾਨੂੰ ਜਮਾਂ ਸਿੰਪਲ ਹੀ ਦੱਸਦੇ ਹਾਂ, ਬਸ ਉਹ 'ਚ 1.5 ਇੰਚ ਐਕਸਟਰਾ ਕਰ ਲਿਆ ਕਰੋ ਛਾਤੀ ਦੇ ਤੀਜੇ ਭਾਗ 'ਚ। ਜਿਵੇਂ 18 ਇੰਚ ਸੀ, 18 ਤੀਜਾ ਕਰ ਲਿਆ ਆਪਾਂ, 6 ਬਣ ਗਿਆ, 6 'ਚ 1.5 ਇੰਚ ਕਰ ਲਿਆ, 7.5 ਇੰਚ ਮੋਢਾ ਪਊਗਾ, ਪੂਰਾ ਸਹੀ ਤੇ ਪੂਰਾ ਪਰਫੈਕਟ ਮੋਢਾ ਆਊਗਾ। ਇਹ ਇੱਥੋਂ ਆਪਾਂ ਲਾਵਾਂਗੇ ਜੀ 3 ਇੰਚ, 3 ਇੰਚ ਤੇ ਕਾਟ ਪਾਵਾਂਗੇ ਆਪਾਂ। ਤੇ 1.5 ਇੰਚ ਆਪਣਾ ਮਾਰਜਨ ਰਹਿ ਗਿਆ ਜੀ ਆਹ। ਤੇ ਇੱਥੋਂ ਆਪਾਂ ਮਾਰਜਨ ਤੋਂ ਮਾਰਜਨ ਤੱਕ ਮਿਲਾ ਲਾਂਗੇ, ਮਾਰਜਨ ਤੋਂ ਮਾਰਜਨ ਤੱਕ ਮਿਲਾ ਲਾਂਗੇ। ਹੁਣ ਜਿਹੜਾ ਆਪਾਂ ਇਹ ਸਿੱਧਾ ਮੋਢਾ ਮਿਣਨਾ ਜੀ ਆਪਾਂ 7.5 ਇੰਚ, ਸਿੱਧਾ ਸਿੱਧਾ ਮੋਢਾ ਆਪਣਾ 7.5 ਇੰਚ, ਠੀਕ ਹੈ ਨਾ ਜੀ, 7.5 ਇੰਚ ਹੋ ਗਿਆ। ਹੁਣ ਆਪਾਂ ਇੱਥੇ ਇਹ ਆਪਾਂ 3 ਇੰਚ ਦੀ ਆ ਕਾਟ ਲਈ ਹੈ, ਇੱਥੋਂ ਜੀ ਆਪਾਂ ਇਸ ਤਰ੍ਹਾਂ ਟੇਢਾ ਕਰ ਲੈਣਾ। ਇਹ ਬਣ ਗਿਆ 8 ਇੰਚ ਬਣ ਗਿਆ, ਟੇਢਾ ਮੋਢਾ 8 ਇੰਚ ਬਣ ਗਿਆ। ਹਜੇ ਜਦੋਂ ਇਹਦੇ ਵਿੱਚ ਕਾਟਾਂ ਪੈ ਜਾਣਗੀਆਂ 8.5 ਤੇ ਵਗ ਜੂਗਾ ਜੀ ਇਹ ਮੋਢਾ। 8 ਇੰਚ ਬਣ ਗਿਆ, 8 ਦਾ ਇਹਦਾ ਅੱਧ ਕਰ ਲਓ ਜੀ, 8 ਦਾ 4, 4 ਇੰਚ ਹੋ ਗਿਆ। ਇਸ ਤਰ੍ਹਾਂ ਆਪਾਂ ਸਾਰੇ ਨੂੰ ਮਿਲਾ ਲੈਂਦੇ ਹਾਂ ਤਾਂ ਕਿ ਆਪਾਂ ਨੂੰ ਸਹੀ ਸਮਝ ਆਏ। 4 ਬਣ ਗਿਆ ਜੀ, 4 ਤੋਂ 4 ਦਾ ਅੱਧਾ ਆਪਾਂ ਫੇਰ ਕਰ ਲਓ, ਇਹ ਹੋ ਗਿਆ 2, 2 ਇੰਚ ਹੋ ਗਿਆ ਜੀ। 2 ਤੋਂ ਤਾਂ ਵੇਖੋ ਇਹ ਬਿਲਕੁਲ ਸਹੀ ਆਊਗਾ ਸਿੱਧਾ ਸਿੱਧਾ। 2 ਤੋਂ ਬਾਅਦ ਅੱਧਾ ਇੰਚ ਆਪਾਂ ਬਾਹਰ ਨੂੰ ਕਰਾਂਗੇ, ਅੱਧਾ ਇੰਚ ਤੇ ਨਿਸ਼ਾਨੀ ਫੇਰ ਲਾ ਲਾਂਗੇ। ਆਹ ਜਿਹੜਾ ਭਾਗ ਆ ਇਹਦਾ ਫੇਰ ਆਪਾਂ 4 ਦਾ ਅੱਧ ਕਰ ਲਓ 2, ਇਹ ਭਾਗ ਅੰਦਰ ਨੂੰ ਵਗ ਜੂਗਾ ਅੱਧਾ ਇੰਚ, ਇਹ ਭਾਗ ਇੱਥੋਂ ਅੰਦਰ ਨੂੰ ਹੋ ਜੂਗਾ ਅੱਧਾ ਇੰਚ। ਇਹ ਇਸ ਤਰ੍ਹਾਂ ਬਣ ਜੂਗਾ ਜੀ। ਆਹ ਦੇਖੋ ਜਿਵੇਂ ਹੁਣ ਇਸ ਤਰ੍ਹਾਂ ਗਲਾਈ ਪੈ ਗਈ ਆਹ ਇਸ ਤਰ੍ਹਾਂ, ਇਹ ਇੱਥੇ ਜਿਹੜਾ ਵਿਚਾਲੜਾ ਆਊਗਾ ਇਹਨੂੰ ਜਮਾਂ ਇਸ ਤਰ੍ਹਾਂ ਮਿਲ ਜੂ। ਇੱਥੋਂ ਫੇਰ ਇਹ ਇਸ ਤਰ੍ਹਾਂ ਗਲਾਈ ਪੈਂਦੀ ਪੈਂਦੀ ਹੌਲੀ ਹੌਲੀ ਹੱਥ ਨਾਲ ਗਲਾਈ ਪਾ ਲਿਓ ਜੀ, ਤੇ ਇਸ ਤਰ੍ਹਾਂ ਗਲਾਈ ਪਾਉਂਦੇ ਪਾਉਂਦੇ ਇਹਦੇ ਨਾਲ ਮਿਲਾ ਲਿਓ। ਆ ਇਸ ਤਰ੍ਹਾਂ ਗਲਾਈ ਬਣੂਗੀ ਤੁਹਾਡੀ ਇਹ, ਠੀਕ ਹੈ ਨਾ ਜੀ। ਇਸ ਤਰ੍ਹਾਂ ਐਸ ਬਣ ਜਾਂਦੀ ਹੈ ਹਲਕੀ ਜੀ, ਇਹ ਤੁਹਾਡੀ ਗਲਾਈ ਪੂਰੀ ਪਰਫੈਕਟ ਸਹੀ ਬਣੂਗੀ। ਤੇ ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਵੀ ਦਿਖਾਉਂਦੇ ਹਾਂ। ਆਹ ਦੇਖੋ ਜੀ, ਹਨਾ ਆਪਾਂ ਓਨਾ ਕੁ ਕੱਪੜਾ ਰੱਖ ਲੈਂਦੇ ਹਾਂ ਜਿੰਨਾ ਕੁ ਆਪਾਂ ਨੂੰ ਮਾਰਜਨ ਚਾਹੀਦਾ, ਜ਼ਿਆਦਾ ਫਾਲਤੂ ਕੱਪੜਾ ਆਪਾਂ ਕੱਟ ਦਿੰਦੇ ਹਾਂ।
ਆਖੋ 3 ਇੰਚ ਤੇ ਆਪਾਂ ਕਾਟ ਪਾਈ ਸੀ, ਇੱਥੋਂ ਆਪਾਂ ਐਂ ਕੱਟਾਂਗੇ। ਫਰੰਟ ਪੱਲਾ ਹੋ ਗਿਆ ਜਿਹੜਾ ਐਸ ਵਾਲਾ, ਜਿਹੜਾ ਆਪਣਾ ਬੈਕ ਪੱਲਾ ਉਹ ਇੱਥੋਂ ਹੀ ਜਾਊਗਾ ਜਮਾਂ ਸਿੱਧਾ ਇਸ ਤਰ੍ਹਾਂ, ਉਹਦੇ ਵਿੱਚ ਕੋਈ ਉਹ ਨਹੀਂ ਪੈਂਦੀ, ਕੋਈ ਗੋਲਾਈ ਨਹੀਂ ਪੈਂਦੀ, ਉਹ ਸਿੱਧਾ ਹੀ ਜਾਊਗਾ ਇਸ ਤਰ੍ਹਾਂ। ਇਹ ਆਪਾਂ ਤੁਹਾਨੂੰ ਬੈਕ ਪੱਲਾ ਪਹਿਲਾਂ ਕੱਟ ਕੇ ਦਿਖਾਉਂਦੇ ਹਾਂ। ਮੈਂ ਸਿਰਫ ਫਰੰਟ ਪੱਲੇ ਦੀ ਨਿਸ਼ਾਨੀ ਲਾ ਲੈਣੀ ਹੁੰਦੀ ਹੈ ਜੀ, ਬੈਕ ਦੀ ਮੈਂ ਘੱਟ ਹੀ ਕਦੇ ਲਾਈ ਹੈ, ਬੈਕ ਮੈਂ ਐਵੇਂ ਹੀ ਕੱਟ ਲੈਂਦੀ ਹੁੰਦੀ ਹਾਂ। ਮੈਂ ਕਿਹਾ ਚਲੋ ਤੁਹਾਨੂੰ ਭੁਲੇਖਾ ਨਾ ਪੈ ਜਾਏ। ਆਹ ਦੇਖੋ ਜੀ, ਇਹ ਆਪਣਾ ਬੈਕ ਹੋ ਗਿਆ। ਇਸ ਤਰ੍ਹਾਂ ਆਪਾਂ ਇੱਥੇ ਟੋਕਾ ਲਾ ਲਾਂ। ਇਹ ਕੱਪੜਾ ਆਪਾਂ ਰੱਖਣਾ ਜੀ, ਦੋਨੇ ਬਾਹਾਂ ਦਾ ਕੱਪੜਾ ਸਿੱਧਾ ਵਿੱਚ ਹੋਵੇ, ਇਹਦਾ ਉਹਦਾ ਵੀ ਸਿੱਧਾ ਹੋਵੇ ਤੇ ਇਹਦਾ ਵੀ ਹੋਵੇ, ਤੇ ਪੁੱਠਾ ਪਾਸਾ ਆਪਾਂ ਉੱਪਰ ਰੱਖਣਾ। ਤੇ ਕਈ ਵਾਰ ਆਪਾਂ ਦੂਜੂ ਤਹਿ ਨਾ ਨਾ ਮਾਰ ਲਈਏ ਤੇ ਫਿਰ ਆਪਾਂ ਨੂੰ ਇਹ ਕਾਟ ਆਪਾਂ ਹੀ ਪਾ ਦਈਏ ਤੇ ਫਿਰ ਇਹ ਕੰਮ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ। ਆ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇਹ ਫਰੰਟ ਪੱਲੇ ਦੀ ਕਾਟ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਕਾਟ ਪੈਂਦੀ ਹੈ ਇਹਦੀ। ਆਹ ਦੇਖੋ, ਆਹ ਦੇਖੋ, ਇਹ ਨਾ ਇੱਕ ਹਲਕੀ ਪੱਤੀ ਬਣ ਗਈ ਸੇਮ। ਆਹ ਦੇਖੋ ਪੱਤੀ ਬਣ ਗਈ ਨਾ ਜੀ। ਬਸ ਇਸ ਤਰ੍ਹਾਂ ਹੀ ਪੱਤੀ ਬਣਨੀ ਚਾਹੀਦੀ ਹੈ, ਫਿਰ ਤੁਹਾਡੀ ਕਾਟ ਬਿਲਕੁਲ ਸਹੀ ਹੈ ਜੀ। ਤੇ ਤੁਸੀਂ ਇੱਥੇ ਕੱਟ ਲਾ ਲਾਂਗੇ ਆਪਾਂ, ਇੱਥੇ ਵੀ ਆਪਣੇ ਕੱਟ ਲੱਗੇ। ਬਸ ਇਸ ਤਰ੍ਹਾਂ ਹਲਕੀ ਜਿਹੀ ਪੱਤੀ ਬਣ ਜੇ ਇਹ, ਫਿਰ ਤੁਹਾਡੀ ਕਾਟ ਇਹ ਬਿਲਕੁਲ ਸਹੀ ਹੈ ਜੀ। ਤੇ ਆਹ ਆਪਾਂ ਤੁਹਾਨੂੰ ਬਾਂਹ ਦੀ ਕਾਟ ਦੱਸਤੀ ਪਾਉਣੀ, ਤੇ ਉਹ ਆਪਾਂ ਤੁਹਾਨੂੰ ਕਮੀਜ਼ ਦੀ ਕਾਟ ਵੀ ਦੱਸਤੀ ਸੀ। ਤੇ ਜੇ ਕੋਈ ਵੀਡੀਓ ਬਣਾਉਣ ਤੋਂ ਮੈਥੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਪਲੀਜ਼ ਮੇਰੇ ਮਾਫ ਕਰਨਾ ਤੇ ਮੇਰੇ ਚੈਨਲ ਨੂੰ ਇਸ ਤਰ੍ਹਾਂ ਪਿਆਰ ਕਰਨਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅੱਗੇ ਤੋਂ ਤੁਹਾਡੇ ਲਈ ਕਿਸ ਤਰ੍ਹਾਂ ਦੀ।